ਫੇਰ ਰਿਪੇਅਰ ਦਾ ਕੰਮ ਸ਼ੁਰੂ ਹੋ ਗਿਆ ਔਰ ਲਗਾਤਾਰ ਰਿਪੇਅਰ ਚੱਲ ਰਹੀ ਹੈ। ਕਈ 2 ਮਹੀਨੇ ਜਾਂ 4 ਮਹੀਨੇ ਚਾਲੂ ਹੁੰਦਾ ਹੈ, ਤਾਂ ਫੇਰ ਦੁਬਾਰਾ ਰਿਪੇਅਰ ਵਾਸਤੇ ਰੋਕਿਆ ਜਾਂਦਾ। ਤਾਂ ਜਿਵੇਂ ਸਰਕਾਰੀ ਮਿੱਲਾਂ ਗੰਨੇ ਵਾਲੀਆਂ ਜਾਂ ਦੂਸਰੀਆਂ ਮਿੱਲਾਂ ਨੇ, ਉਹਨਾਂ ਨੂੰ 4 ਦਿਨ ਵਾਸਤੇ ਰਿਪੇਅਰ ਦਿੱਤੀ ਜਾਂਦੀ ਆ ਮਹੀਨੇ 'ਚ, ਉਵੇਂ ਇਸ ਦੀ ਵੀ ਰਿਪੇਅਰ ਆ ਗਈ ਆ। ਹੁਣ ਇਹ ਕਿੰਨਾ ਸਮਾਂ ਹੋਰ ਰਿਪੇਅਰ ਰਹਿੰਦੀ ਆ। ਸਾਵਧਾਨ, ਓਵਰਲੋਡ ਵਾਹਨਾਂ ਤੇ ਪੁਲ ਤੇ ਜਾਣ ਦੀ ਇਜਾਜ਼ਤ ਨਹੀਂ ਹੈ, ਇਹਨਾਂ ਨੇ ਇਹ ਲਿਖਿਆ। ਲੇਕਿਨ ਫਿਲਹਾਲ ਦੱਸ ਦਈਏ ਕਿ ਜਦੋਂ ਰਿਪੇਅਰ ਚੱਲਦੀ ਹੈ ਤਾਂ ਕੋਈ ਕਨਵੈਂਸ ਵੀ ਲੰਘਦਾ ਤਾਂ ਡਿਸਟਰਬੇਸ਼ਨ ਹੁੰਦੀ ਹੈ, ਤਾਂ ਇਹਨਾਂ ਨੇ ਤਕਰੀਬਨ ਹੀ ਗੱਡੀਆਂ ਬੰਦ ਕਰ ਦਿੱਤੀਆਂ ਔਰ ਪੁਰਾਣਾ ਪੁਲ ਜਿਹੜਾ ਉਹ ਬਿਲਕੁਲ ਚਾਲੂ ਹੈ। ਹੁਣ ਪੁਰਾਣੇ ਪੁਲ ਦੀ ਆਵਾਜਾਈ ਹੈ ਤੇ ਅਸੀਂ ਗੱਡੀਆਂ ਵਾਲੇ ਭਰਾਵਾਂ ਨੂੰ ਬੇਨਤੀ ਕਰ ਦਈਏ ਕਿ ਪੁਲ ਦੀ ਰਿਪੇਅਰ ਚੱਲ ਰਹੀ ਹੈ ਔਰ ਇਸ ਦੇ ਉੱਤੋਂ ਦੀ ਵੱਡੀਆਂ ਹੈਵੀ ਗੱਡੀਆਂ ਮੀਰਥਲ ਨੂੰ ਜਾਣ ਵਾਸਤੇ ਥੋੜਾ ਪਰਹੇਜ਼ ਕਰ ਲੈਣ। ਹੋ ਸਕਦਾ 2-4 ਦਿਨ ਇਸ ਦੀ ਰਿਪੇਅਰ ਚੱਲੇ, ਤਾਂ ਰਿਪੇਅਰ ਹੋ ਕੇ ਤੇ ਫਿਰ ਦੁਬਾਰਾ ਇਹ ਚਾਲੂ ਕੀਤਾ ਜਾਵੇਗਾ। ਇਹ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਕਿ ਜਿਹੜਾ ਮੀਰਥਲ ਤੋਂ ਲੋਕ ਦੀਨਾਨਗਰ ਕਠੂਆ ਨੂੰ ਆਉਣ ਵਾਸਤੇ ਸ਼ਾਰਟਕਟ ਆਉਂਦੇ ਆ, ਉਹਨਾਂ ਨੂੰ ਵੀ ਇੱਥੋਂ ਬਿਲਕੁਲ ਹੈਵੀ ਗੱਡੀਆਂ ਲੈ ਕੇ ਆਉਣਾ ਮਨਾਹੀ ਕੀਤੀ ਗਈ ਆ ਔਰ ਹੈਵੀ ਗੱਡੀਆਂ ਦੀਨਾਨਗਰ ਤੋਂ ਲੈ ਕੇ ਜਦੋਂ ਮੀਰਥਲ ਜਾਣੀਆਂ ਤਾਂ ਉਹਨਾਂ ਨੂੰ ਵੀ ਮਨਾਹੀ ਆ। ਇਸ ਰੋਡ ਦੇ ਉੱਤੇ 2-4 ਦਿਨ ਹੈਵੀ ਗੱਡੀਆਂ ਲੈ ਕੇ ਆਉਣਾ ਮਨ੍ਹਾ ਹੈ ਔਰ ਇਸ ਦੀ ਰਿਪੇਅਰ ਚੱਲ ਰਹੀ ਆ। ਕਿੰਨਾ ਸਮਾਂ ਰਿਪੇਅਰ ਚੱਲੇਗੀ, 2-4 ਦਿਨ ਬਾਅਦ ਫਿਰ ਪਤਾ ਕਰਾਂਗੇ, ਫਿਰ ਅਪਡੇਟ ਤੁਹਾਨੂੰ ਦੇਵਾਂਗੇ ਕਿ ਕਦੋਂ ਇਹ ਪੁਲ ਜਿਹੜਾ ਚਾਲੂ ਕੀਤਾ ਗਿਆ, ਤਾਂ ਕਦੋਂ ਇਸ ਪੁਲ ਦੇ ਉੱਤੋਂ ਤੁਸੀਂ ਭਾਰੀ ਗੱਡੀਆਂ ਲੈ ਕੇ ਆ ਸਕਦੇ ਹੋ, ਕਿਉਂਕਿ ਭਾਰੀ ਗੱਡੀਆਂ ਲੈ ਕੇ ਜੇ ਤੁਸੀਂ ਪੁਰਾਣੇ ਪੁਲ ਤੋਂ ਲੰਘਦੇ ਹੋ ਤਾਂ ਪੁਰਾਣੇ ਪੁਲ ਦੇ ਉੱਤੇ ਕੋਈ ਨੁਕਸਾਨ ਹੋਣ ਦਾ ਖਦਸ਼ਾ ਬਣਿਆ ਰਹਿੰਦਾ, ਹੋ ਵੀ ਸਕਦਾ ਹੈ। ਇਸ ਕਰਕੇ ਅਸੀਂ ਬੇਨਤੀ ਕਰ ਦਈਏ ਕਿ ਇੱਧਰ ਦੇ 10, 12 ਜਾਂ 20 ਪਿੰਡਾਂ ਦਾ ਆਪਸੀ ਲਾਂਘਾ ਜਿਹੜਾ, ਆਪਣੀਆਂ ਜ਼ਮੀਨਾਂ ਦਾ ਲਾਂਘਾ, ਉਹ ਨਾ ਖਰਾਬ ਹੋ ਜਾਵੇ, ਪੁਰਾਣਾ ਪੁਲ ਵੀ ਨਾ ਵਹਿ ਜਾਵੇ। ਇਸ ਲਈ ਹੈਵੀ ਗੱਡੀਆਂ ਲੈ ਕੇ ਆਉਣੀਆਂ ਮੀਰਥਲ ਨੂੰ ਜਾਣ ਵਾਸਤੇ ਦੀਨਾਨਗਰ ਵਾਲੇ ਨਵੇਂ ਹਾਈਵੇ ਦੇ ਉੱਤੇ, ਇਸ ਦੇ ਉੱਤੇ ਆਉਣਾ ਬਿਲਕੁਲ ਇਸ ਵੇਲੇ ਦੱਸ ਦਈਏ ਮਨਾ ਕੀਤਾ ਗਿਆ। ਔਰ ਇਹ ਪੁਲ ਜਿਹੜਾ ਵਾ, ਇਸ ਦੀ ਰਿਪੇਅਰ ਚੱਲ ਰਹੀ ਆ। ਹੁਣ ਕਿੰਨਾ ਸਮਾਂ ਰਿਪੇਅਰ ਚੱਲਦੀ ਆ, ਜਾਣਕਾਰੀ ਤੁਹਾਨੂੰ ਪੂਰੀ ਦੇਵਾਂਗੇ। ਔਰ ਤੁਸੀਂ ਡਰਮ ਲੱਗੇ ਵੇਖ ਸਕਦੇ ਹੋ ਔਰ ਕੰਮ ਲੱਗਾ ਵੇਖ ਸਕਦੇ ਹੋ, ਲੇਬਰ ਲੱਗੀ ਹੋਈ ਆ। ਔਰ ਜਦੋਂ ਵੀ ਇਹ ਪੁਲ ਚਾਲੂ ਹੋਵੇਗਾ, ਫਿਰ ਤੁਹਾਨੂੰ ਅਪਡੇਟ ਦੇਵਾਂਗੇ। ਔਰ ਫਿਲਹਾਲ ਤੁਹਾਨੂੰ ਦੱਸ ਦਿੱਤਾ ਕਿ ਇਹ ਬਿਲਕੁਲ ਬੰਦ ਹੋਇਆ ਪਿਆ, ਕਲੀਅਰ ਬੰਦ ਹੈ। ਤਾਂ ਹੁਣ ਇੱਥੋਂ ਦੀ ਨਾ ਆਇਆ ਜਾਵੇ, ਜਿਸ ਦਿਨ ਖੁੱਲੇਗਾ ਜ਼ਰੂਰ ਅਪਡੇਟ ਦੇਵਾਂਗੇ। ਇਹ ਵੀਡੀਓ ਨੂੰ ਕਿਵੇਂ ਵੇਖਦੇ ਹੋ, ਕਮੈਂਟ ਜ਼ਰੂਰ ਕਰਿਓ, ਸ਼ੇਅਰ ਕਰਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।